ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕਿਵੇਂ ਤੁਸੀਂ ਆਪਣੇ ਢਿੱਡ ਨੂੰ ਘਟਾ ਸਕਦੇ ਹੋ, ਆਪਣੇ ਪੱਟਾਂ ਦੀ ਚਰਬੀ ਨੂੰ ਘਟਾ ਸਕਦੇ ਹੋ ਅੱਗਿਓਂ ਔਰ ਪਿੱਛੋਂ, ਕਿਵੇਂ ਆਪਣੇ ਹਿੱਪ ਨੂੰ ਆਪਾਂ ਜੋ ਆਪਣੇ ਸਾਈਡਾਂ ਤੇ ਵੱਧ ਗਏ ਨੇ ਉਹਨਾਂ ਨੂੰ ਵੀ ਕਿਵੇਂ ਆਪਾਂ ਘੱਟ ਕਰ ਸਕਦੇ ਹਾਂ। ਬੜੀਆਂ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਇੰਨੀਆਂ ਆਸਾਨ ਕਸਰਤਾਂ ਨੇ, ਲੇਟੇ ਲੇਟੇ ਤੁਸੀਂ ਕਸਰਤਾਂ ਕਰਨੀਆਂ, ਮੋਬਾਈਲ ਚਲਾਉਂਦੇ ਸਮੇਂ ਹੀ ਕਸਰਤਾਂ ਕਰ ਸਕਦੇ ਹੋ, ਕਿਸੇ ਨਾਲ ਗੱਲਾਂ ਕਰਦੇ ਸਮੇਂ ਹੀ ਕਸਰਤਾਂ ਕਰ ਸਕਦੇ ਹੋ। ਸਭ ਤੋਂ ਵੱਡਾ ਬਾਡੀ ਸ਼ੇਮ ਹੁੰਦੀ ਆ ਆਪਣੀ, ਆਪਾਂ ਨੂੰ ਉਦੋਂ ਆਪਣੀ ਬਾਡੀ ਆਪਣੀ ਸ਼ਰਮ ਮਹਿਸੂਸ ਕਰਦੀ ਆ ਜਦੋਂ ਆਪਾਂ ਨੂੰ ਕੋਈ ਕਹਿ ਦਿੰਦਾ ਵੀ ਤੁਸੀਂ ਕਿੰਨੇ ਮੋਟੇ ਹੋ ਗਏ, ਤੁਹਾਡੀ ਆਹ ਚੀਜ਼ ਕਿੰਨੀ ਬਾਹਰ ਆ ਗਈ, ਆਹ ਚੀਜ਼ ਕਿੰਨੀ ਬਾਹਰ ਆ ਗਈ। ਤੁਸੀਂ ਸਭ ਤੋਂ ਸੋਹਣੇ ਹੋ, ਤੁਸੀਂ ਕਿਸੇ ਦੀ ਨਹੀਂ ਸੁਣਨੀ, ਸਭ ਤੋਂ ਸੋਹਣੀ ਤੁਸੀਂ ਹੋ ਇਸ ਦੁਨੀਆ ਦੇ ਵਿੱਚ। ਸੋ ਕਿਰਪਾ ਕਰਕੇ ਇਹ ਕਸਰਤਾਂ ਤੁਸੀਂ ਸੌਣ ਤੋਂ ਪਹਿਲਾਂ ਕਰੋਗੇ ਤਾਂ ਤੁਸੀਂ ਬਹੁਤ ਜਲਦੀ ਜੋ ਫੈਟ ਹੈ ਉਸ ਨੂੰ ਘੱਟ ਕਰ ਸਕਦੇ ਹੋ। ਅਸੀਂ ਇਹ ਕਸਰਤਾਂ ਕਲੀਨਿਕ ਤੇ ਆਪਣੇ ਪੇਸ਼ੈਂਟਸ ਨੂੰ ਦੱਸੀਆਂ ਔਰ ਉਹਨਾਂ ਦਾ ਰਿਜ਼ਲਟ ਹੰਡਰਡ ਪਰਸੈਂਟ ਨਿਕਲ ਕੇ ਆਇਆ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਲੁਧਿਆਣਾ ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਅਗਰ ਤੁਸੀਂ ਸਾਨੂੰ ਪਸੰਦ ਕਰਦੇ ਹੋ ਤਾਂ ਸਾਨੂੰ ਜਰੂਰ ਸਬਸਕ੍ਰਾਈਬ ਔਰ ਫੋਲੋ ਔਰ ਲਾਈਕ ਜਰੂਰ ਕਰਿਓ। ਭਾਰ ਘੱਟ ਕਰਨ ਵਾਲੀਆਂ ਕਸਰਤਾਂ ਜਿਹੜੀਆਂ ਆਪਾਂ ਕਰਨ ਲੱਗੇ ਹਾਂ, ਫੈਟ ਘੱਟ ਕਰਨ ਵਾਲੀਆਂ, ਇਸ ਦਾ ਮਤਲਬ ਇਹ ਨਹੀਂ ਹੈ ਵੀ ਆਪਾਂ ਖਾਈ ਵੀ ਜਾਈਏ ਔਰ ਆਪਾਂ ਕਹੀਏ ਵੀ ਭਾਰ ਨਹੀਂ ਘੱਟ ਰਿਹਾ। ਆਪਦੀ ਡਾਈਟ ਤੇ ਵੀ ਕੰਟਰੋਲ ਰੱਖਣਾ ਹੈ। ਕਿਹੜਾ ਫਾਰਮੂਲਾ ਅਪਣਾਉਣਾ ਹੈ? ਆਪਾਂ ਅਪਣਾਉਣਾ ਫਾਰਮੂਲਾ ਵੀ ਸ਼ੇਪ ਵਾਲਾ, ਮਤਲਬ ਸਵੇਰੇ ਜੋ ਬ੍ਰੇਕਫਾਸਟ ਹੈ ਉਹ ਜ਼ਿਆਦਾ ਕਰਾਂਗੇ, ਲੰਚ ਉਦੋਂ ਲਾਈਟ ਕਰਾਂਗੇ, ਡਿਨਰ ਉਦੋਂ ਲਾਈਟ ਕਰਾਂਗੇ, ਤਾਂ ਆਪਾਂ ਵੀ ਸ਼ੇਪ 'ਚ ਬਣਾਂਗੇ। ਔਰ ਅਗਰ ਆਪਾਂ ਸਵੇਰੇ ਬ੍ਰੇਕਫਾਸਟ ਘੱਟ ਕਰਾਂਗੇ, ਲੰਚ ਜ਼ਿਆਦਾ ਕਰ ਰਹੇ ਹਾਂ, ਡਿਨਰ ਹੋਰ ਜ਼ਿਆਦਾ ਕਰ ਰਹੇ ਹਾਂ, ਤਾਂ ਆਪਾਂ ਏ ਸ਼ੇਪ ਬਣਾਂਗੇ। ਸੋ ਕਿਰਪਾ ਕਰਕੇ ਧਿਆਨ ਰੱਖਣਾ, ਇਹ ਤੁਸੀਂ ਸੋਚਣਾ ਤੁਸੀਂ ਵੀ ਬਣਨਾ ਜਾਂ ਏ ਬਣਨਾ। ਅਗਰ ਆਪਾਂ ਖਾਣਾ ਘੱਟ ਕਰ ਦਾਂਗੇ, ਲੋੜ ਅਨੁਸਾਰ ਖਾਵਾਂਗੇ, ਤਾਂ ਆਪਾਂ ਨੂੰ ਕਿਤੇ ਵੀ ਪ੍ਰੋਬਲਮ ਨਹੀਂ ਆਏਗੀ। ਆਪਾਂ ਹੈਲਦੀ ਡਾਈਟ ਖਾਣੀ ਹੈ, ਨਾ ਕਿ ਆਪਾਂ ਬਾਹਰਲਾ ਖਾਣਾ ਖਾਣਾ। ਘਰ ਦਾ ਸਾਦਾ ਖਾਣਾ ਖਾਇਆ ਕਰੋ, ਆਪਣਾ ਭਾਰ ਵੱਧਦਾ ਹੈ ਉਹ ਬਹੁਤ ਜਲਦੀ ਘਟਣਾ ਸ਼ੁਰੂ ਹੋ ਜਾਏਗਾ। ਆਪਾਂ ਬਾਹਰਲਾ ਖਾਣਾ ਖਾਂਦੇ ਹਾਂ ਉਹ ਆਪਣੇ ਲਈ ਹਾਨੀਕਾਰਕ ਹੁੰਦਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰੀਏ, ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਕਸਰਤਾਂ।
ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨੰਬਰ ਇੱਕ ਕਸਰਤ ਕੀ ਹੈ? ਆਪਾਂ ਇਦਾਂ ਉਲਟੇ ਲੇਟ ਜਾਂਗੇ ਔਰ ਆਪਾਂ ਦੋਨੋਂ ਪੈਰ ਇਦਾਂ ਉੱਪਰ ਨੀਚੇ ਕਰਨੇ ਆ, ਇਦਾਂ ਗੋਡਾ ਮੋੜਨਾ, ਗੋਡਾ ਸਿੱਧਾ।
ਇਹ ਤੁਹਾਡੇ ਜਿਹੜੇ ਪੱਟ ਦੇ ਮੂਹਰਲੇ ਵਾਲੇ ਮਸਲ ਨੇ ਉਹਨਾਂ ਨੂੰ ਤਕੜੇ ਵੀ ਕਰੇਗਾ ਔਰ ਉਹਨਾਂ ਦਾ ਫੈਟ ਵੀ ਘਟਾਏਗਾ। ਇੱਦਾਂ ਤੁਸੀਂ ਗਿਣ ਕੇ ਵੀਹ ਵਾਰੀ ਕਰਨਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਤੁਸੀਂ ਮੋਬਾਈਲ ਵੀ ਚਲਾ ਸਕਦੇ ਹੋ, ਕੁਛ ਪੜ੍ਹ ਵੀ ਸਕਦੇ ਹੋ, ਕਿਸੇ ਨਾਲ ਗੱਲਾਂ ਮਾਰ ਕੇ ਵੀ ਇਹ ਕਸਰਤ ਕਰ ਸਕਦੇ ਹੋ। ਬੜੀ ਸੌਖੀ ਕਸਰਤ ਆ। ਸਾਰੀਆਂ ਕਸਰਤਾਂ ਤੁਸੀਂ ਰੋਟੀ ਖਾਣ ਤੋਂ ਪਹਿਲਾਂ ਕਰਨੀਆਂ ਨੇ। ਵੀਹ ਵਾਰੀ ਜਦੋਂ ਕਰ ਲਿਆ ਫਿਰ ਤੁਸੀਂ ਆਰਾਮ ਕਰਨਾ। Then ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਵਨ ਬਾਏ ਵਨ ਕਰਨਾ, ਦੋਨੋਂ ਇਕੱਠੀਆਂ ਨਹੀਂ ਕਰਨੀਆਂ, ਵਨ ਬਾਏ ਵਨ ਕਰਨਾ। ਇਸ ਦੇ ਤੁਸੀਂ ਤਿੰਨ ਤੋਂ ਚਾਰ ਸੈੱਟ ਲਾਉਣੇ ਆ। ਇਹ ਹੋ ਗਈ ਨੰਬਰ ਵਨ ਐਕਸਰਸਾਈਜ਼। Then relax ਹੋ ਜਾਣਾ ਆਪਾਂ। ਇਹ ਆਪਾਂ ਵੀਹ ਵਾਰੀ ਕੀਤਾ, ਦੋ ਸੈੱਟ ਲਾਏ, ਤੁਸੀਂ ਇਸ ਦੇ ਚਾਰ ਤੋਂ ਪੰਜ ਸੈੱਟ ਲਾਉਂਗੇ। ਹੁਣ ਜਿਹੜੀ ਦੂਸਰੀ ਕਸਰਤ ਆ ਉਸ ਦੇ ਵਿੱਚ ਆਪਾਂ ਦੋਨੋਂ ਗੋਡੇ ਮੋੜਨੇ ਆ ਪੂਰੇ ਔਰ ਦੋਨੋਂ ਗੋਡੇ ਸਿੱਧੇ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, ਫਿਰ ਤੇਰਾਂ, ਫਿਰ ਚੌਦਾਂ, ਫਿਰ ਪੰਦਰਾਂ। Then relax. ਇਸ ਦੇ ਵੀ ਤੁਸੀਂ ਚਾਰ ਸੈੱਟ ਲਾਉਣੇ ਆ। ਦੋਨੋਂ ਗੋਡੇ, ਕਈ ਵਾਰ ਕੀ ਹੁੰਦਾ ਜਦੋਂ ਆਪਾਂ ਐਂ ਕਰਦੇ ਹਾਂ, ਇਕੱਠੇ ਲਿਆਉਂਦੇ ਹਾਂ, ਥੱਕ ਜਾਂਦੇ ਨੇ। ਹੌਲੀ ਹੌਲੀ ਕਰਨਾ ਤੁਸੀਂ ਇਹ, ਔਰ ਇਸ ਨੂੰ ਤੁਸੀਂ ਇਸ ਦੇ ਉੱਪਰ ਰੱਖ ਕੇ ਇੱਦਾਂ ਵੀ ਕਰ ਸਕਦੇ ਹੋ, ਕਿਤੇ ਆਹ ਉੱਪਰ ਰੱਖ ਲਿਆ, ਕਿਤੇ ਆਹ ਉੱਪਰ ਰੱਖ ਲਿਆ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਦੋ, ਜਿਸ ਦੇ ਵਿੱਚ ਆਪਾਂ ਦੋਨੋਂ ਗੋਡੇ ਇਕੱਠੇ ਮੋੜੇ ਔਰ ਸਿੱਧੇ ਕੀਤੇ। ਹੁਣ ਕਸਰਤ ਨੰਬਰ ਤਿੰਨ ਦੀ ਗੱਲ ਕਰਨ ਲੱਗੇ ਹਾਂ, ਇਸ ਦੇ ਵਿੱਚ ਆਪਾਂ ਸਿੱਧੇ ਲੇਟ ਜਾਣਾ। ਸੋ ਤੀਸਰੀ ਕਸਰਤ ਦੇ ਵਿੱਚ ਦੋਨੋਂ ਗੋਡੇ ਮੋੜ ਲੈਣੇ ਆ ਔਰ ਆਪਾਂ ਇੱਥੇ ਰੋਟੇਸ਼ਨ ਕਰਾਂਗੇ ਇੱਦਾਂ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ। ਪੂਰਾ ਥੱਲੇ ਜਾਣਾ ਔਰ ਪੂਰਾ ਵਾਪਸ ਆਉਣਾ, ਪੂਰਾ ਥੱਲੇ ਜਾਣਾ, ਫਿਰ ਇੱਦਾਂ ਪੂਰੇ ਦੇਖੋ ਅੱਡੀਆਂ ਉੱਪਰ ਉੱਠ ਜਾਣਗੀਆਂ ਔਰ ਪੂਰੀ ਇਸ ਜਗ੍ਹਾ ਤੇ ਆਪਣੇ ਇੱਥੇ ਖਿੱਚ ਪਏਗੀ। ਇਹ ਤੁਹਾਡੇ ਜੋ ਸਾਈਡਾਂ ਤੇ ਹਿੱਪ ਵਾਲਾ ਮਾਸ ਹੈ ਇਸ ਨੂੰ ਇਹ ਘੱਟ ਕਰੇਗਾ। ਇਹ ਤੁਸੀਂ ਪੂਰੇ ਤੀਹ ਵਾਰੀ ਕਰਨਾ ਇੱਦਾਂ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਪੂਰਾ ਥੱਲੇ ਜਾਵਾਂਗੇ, ਗਿਆਰਾਂ, ਫਿਰ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, then relax. ਇਹ ਤੁਹਾਡੀ ਹੋ ਗਈ ਰੋਟੇਸ਼ਨ ਐਕਸਰਸਾਈਜ਼। ਇਸ ਦੇ ਵਿੱਚ ਕੀ ਆ, ਇਸ ਦੇ ਵੀ ਤੁਸੀਂ ਤਿੰਨ ਤੋਂ ਚਾਰ ਸੈੱਟ ਲਾਉਣੇ ਆ। ਦੋਨੋਂ ਗੋਡੇ ਮੋੜ ਲੈਣੇ ਆ ਔਰ ਦੋਨੋਂ ਗੋਡੇ ਸਾਈਡ ਤੇ ਲੈ ਕੇ ਜਾਣੇ ਇਦਾਂ ਕਰਕੇ, ਔਰ ਦੋਨੋਂ ਇਦਾਂ ਲੈ ਕੇ ਜਾਣੇ। ਪੂਰੀ ਖਿੱਚ ਜਿੱਥੇ ਤੱਕ ਪਊਗੀ ਉੱਥੇ ਤੱਕ। ਇਸ ਦੇ ਵਿੱਚ ਤੁਸੀਂ ਬਿਲਕੁਲ ਸਿੱਧੇ ਰੇਟੇ ਲੈਣਾ ਔਰ ਆਪਦਾ ਤੁਸੀਂ ਮੋਬਾਈਲ ਵੀ ਚਲਾ ਸਕਦੇ ਹੋ ਔਰ ਤੁਸੀਂ ਪਏ ਪਏ ਕਿਸੇ ਨਾਲ ਗੱਲਾਂ ਵੀ ਕਰ ਸਕਦੇ ਹੋ। ਤੁਹਾਨੂੰ ਪਤਾ ਨਹੀਂ ਲੱਗਣਾ ਇਹ ਕਸਰਤ ਕਦੋਂ ਹੋਗੀ। ਤੁਹਾਨੂੰ ਇੱਕ ਵਾਰੀ ਕਰਕੇ ਦਿਖਾਇਆ, ਤੁਸੀਂ ਇਸ ਦੇ ਤਿੰਨ ਤੋਂ ਚਾਰ ਤੋਂ ਪੰਜ ਸੈੱਟ ਲਾ ਸਕਦੇ ਹੋ, ਵੱਧ ਤੋਂ ਵੱਧ ਪੰਜ। ਸ਼ੁਰੂ ਸ਼ੁਰੂ ਚ ਜੇ ਚਾਹੇ ਇੱਕ ਤੋਂ ਹੀ ਸ਼ੁਰੂ ਕਰ ਲਿਓ। ਇਹ ਹੋ ਗਈ ਤੁਹਾਡੀ ਰੋਟੇਸ਼ਨ ਐਕਸਰਸਾਈਜ਼, ਹੈ ਨਾ, ਤੀਸਰੀ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਸ ਦੇ ਲਈ ਆਪਾਂ ਕੀ ਕਰਾਂਗੇ? ਇੱਕ ਗੋਡਾ ਮੋੜ ਲਾਂਗੇ ਔਰ ਇੱਕ ਲੱਤ ਉੱਪਰ ਚੱਕ ਕੇ ਨੀਚੇ। ਇੱਕ, ਦੋ, ਤਿੰਨ, ਚਾਰ, ਪੰਜ, ਥੋੜੀ ਲੱਤ ਉੱਪਰ ਚੱਕਣੀ ਹੈ ਬਸ, ਫਿਰ ਨੀਚੇ। ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, then relax. ਇਹ ਆਪਾਂ ਬਾਰਾਂ ਵਾਰੀ ਕਰਨਾ। ਫਿਰ ਆਪਾਂ ਦੂਸਰਾ ਗੋਡਾ ਮੋੜ ਲੈਣਾ, ਫਿਰ ਦੂਸਰੀ ਲੱਤ। ਵਨ ਬਾਈ ਵਨ ਕਰਨੀ ਹੈ ਆਪਾਂ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, then relax. ਫਿਰ ਦੂਸਰੀ ਕਰਾਂਗੇ। ਇਸੇ ਤਰ੍ਹਾਂ ਕਰਕੇ ਤੁਸੀਂ ਇਹ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ। ਇਹ ਹੋਗੀ ਤੁਹਾਡੀ ਕਸਰਤ ਨੰਬਰ ਚਾਰ। ਧਿਆਨ ਨਾਲ ਦੇਖਿਓ, ਬਸ ਥੋੜੀ ਲੱਤ ਉੱਪਰ ਚੱਕਣੀ ਹੈ, ਥੱਲੇ ਰੱਖ ਕੇ, ਥੱਲੇ ਰੱਖ ਕੇ ਆਰਾਮ ਵੀ ਹੋ ਜਾਵੇ, ਫਿਰ ਉੱਪਰ ਚੱਕ ਦੇਣੀ ਹੈ। ਔਰ ਪੈਰ ਅੰਦਰ ਮੁੜਿਆ ਰਹਿਣਾ ਚਾਹੀਦਾ, ਪੈਰ ਬਾਹਰ ਨਹੀਂ ਚਾਹੀਦਾ, ਪੈਰ ਅੰਦਰ ਹੋਵੇ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, then relax. ਤੁਸੀਂ ਆਪਣਾ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਚਾਰ। ਹੁਣ ਜਿਹੜੀ ਪੰਜਵੀਂ ਕਸਰਤ ਹੈ, ਉਸ ਦੇ ਵਿੱਚ ਤੁਸੀਂ ਦੋਨੋਂ ਗੋਡੇ ਮੋੜ ਲੈਣੇ ਆ ਔਰ ਦੋਨੋਂ ਪੰਜੇ ਉੱਪਰ ਚੱਕਣੇ ਆ ਔਰ ਫਿਰ ਆਪਾਂ ਅੱਡੀਆਂ ਉੱਪਰ ਚੱਕਣੀਆਂ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, ਫਿਰ ਤੇਰਾਂ, ਫਿਰ ਚੌਦਾਂ, ਫਿਰ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ। ਕਰਕੇ ਦਿਖਾਉਂਦੇ ਆ ਤੁਹਾਨੂੰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ।
ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, then relax. ਇਹ ਤੁਹਾਡੇ ਜਿਹੜੀਆਂ ਪਿੰਜਣੀਆਂ ਬਹੁਤ ਭਾਰੀਆਂ ਹੋ ਜਾਂਦੀਆਂ ਨੇ, ਉਹਨਾਂ ਨੂੰ ਵੀ ਘੱਟ ਕਰੂਗੀ ਔਰ ਨਾਲ ਦੇ ਨਾਲ ਜਿਹੜਾ ਗੋਡਿਆਂ ਦੇ ਪੱਟਾਂ ਦੇ ਮੂਹਰਲਾ ਮਾਸ ਆ, ਇਸ ਨੂੰ ਵੀ ਇਹ ਘੱਟ ਕਰਨ 'ਚ ਤੁਹਾਡੀ ਕਸਰਤ ਇਹ ਮਦਦ ਕਰੂਗੀ। ਇਹ ਤੁਹਾਡੀ ਬਹੁਤ ਹੀ ਵਧੀਆ ਕਸਰਤ ਆ। ਦੋਨੋਂ ਗੋਡੇ ਮੋੜ ਲੈਣੇ ਆ, ਦੋਨੋਂ ਪੰਜੇ ਤਾਂ ਚੱਕਾਂਗੇ, ਫਿਰ ਦੋਨੋਂ ਅੱਡੀਆਂ। ਪਹਿਲਾਂ ਆਪਾਂ ਟੋ ਨੂੰ ਉੱਪਰ ਚੱਕਣਾ, ਫਿਰ ਆਪਾਂ ਅੱਡੀਆਂ ਉੱਪਰ ਚੱਕਣੀਆਂ। ਇਸ ਨੂੰ ਵੀ ਤੁਸੀਂ ਤੀਹ ਤੀਹ ਦੇ ਤਿੰਨ ਤੋਂ ਚਾਰ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਜਦੋਂ ਆਪਾਂ ਸ਼ੁਰੂ ਕਰਾਂਗੇ ਔਖੇ ਲੱਗਣਗੇ, ਪਰ ਆਸਾਨ ਹੈ, ਤੁਹਾਨੂੰ ਆਦਤ ਬਣ ਜੂਗੀ ਇਸ ਦੀ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਨਾ, ਆਪਾਂ ਥੋੜਾ ਜਿਹਾ ਦੋਨੋਂ ਗੋਡੇ ਮੋੜ ਲੈਣੇ ਆ ਔਰ ਆਪਾਂ ਦੋਨੋਂ ਆਪਦੇ ਪੱਟ ਪਏ ਪਏ ਆਪਾਂ ਖੋਲ ਦੇਣੇ ਆ ਇਦਾਂ ਕਰਕੇ, ਔਰ ਇੱਥੇ ਆਪਾਂ ਹੋਲਡ ਰੱਖਾਂਗੇ ਦਸ ਸੈਕਿੰਡ ਲਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਵਾਪਸ, ਫਿਰ ਆਪਾਂ ਖੋਲ ਦੇਣੇ ਆ ਔਰ ਇੱਥੇ ਆਪਾਂ ਹੋਲਡ ਕਰਨਾ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਆਪਾਂ ਵਾਪਸ ਚਲੇ ਜਾਣਾ। ਕਰਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਵਾਪਸ, ਫਿਰ ਆਪਾਂ ਖੋਲ ਦਾਂਗੇ। ਪੈਰ ਦੋਨੋਂ ਦੇਖੋ ਜੁੜੇ ਹੋਏ ਆ ਔਰ ਵੱਧ ਤੋਂ ਵੱਧ ਖੋਲਣ ਦੀ ਕੋਸ਼ਿਸ਼ ਕਰਨੀ। ਜਿਹੜਾ ਆਪਣਾ ਪੱਟਾਂ ਦਾ ਅੰਦਰ ਵਾਲਾ ਮਾਸ ਹੈ, ਉਸ ਨੂੰ ਇਹ ਫੈਟ ਘੱਟ ਕਰਨ ਦੀ ਕੋਸ਼ਿਸ਼ ਕਰੇਗਾ। ਫਿਰ ਆਪਾਂ ਇੱਥੇ ਹੋਲਡ ਕਰਨਾ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਵਾਪਸ, ਫਿਰ ਖੋਲ ਦੇਣਾ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਵਾਪਸ। ਇਸ ਨੂੰ ਵੀ ਤੁਸੀਂ ਦਸ ਸੈੱਟ ਲਾਉਣੇ ਆ। ਔਰ then ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ, ਦੋਨੋਂ ਗੋਡੇ ਮੋੜ ਕੇ ਆਪਾਂ ਚੈਸਟ ਨਾਲ ਲਾਉਣੇ ਆ, ਫਿਰ ਵਾਪਸ ਇਦਾਂ ਇੱਕ, ਫਿਰ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then ਵਾਪਸ। ਇੱਕ ਗੱਲ ਦਾ ਧਿਆਨ ਰੱਖਣਾ, ਗੋਡੇ ਫੜ ਕੇ ਨਹੀਂ ਲਾਉਣੇ ਔਰ ਲੱਤਾਂ ਸਿੱਧੀਆਂ ਕਰਕੇ ਨਹੀਂ ਆਪਾਂ ਇਹ ਲੱਤਾਂ ਚੱਕਣੀਆਂ, ਗੋਡੇ ਮੁੜੇ ਹੋਣੇ ਚਾਹੀਦੇ ਆ। ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਨੀ ਆ ਜਿੰਨਾ ਕਿ ਨੇੜੇ ਆਉਣਗੇ। ਇਹ ਬਹੁਤ ਵਧੀਆ ਕਸਰਤ ਆ। ਇਹਦੇ ਨਾਲ ਜਿਹੜਾ ਆਪਣਾ ਆਹ ਭਾਰ ਢਿੱਡ ਆ ਆਪਣਾ ਥੱਲੇ ਵਾਲਾ, ਇਹ ਚੀਜ਼ ਇਸ ਦੇ ਨਾਲ ਬਹੁਤ ਜਲਦੀ ਘਟਦੀ ਹੈ। ਦੁਬਾਰਾ ਦੇਖੋ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। Then relax. ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ ਔਰ ਇਸ ਦੇ ਵਿੱਚ ਦੋਨੇ ਪੈਰ ਜੁੜੇ ਰਹਿਣਗੇ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਆ, ਉਸ ਦੇ ਲਈ ਆਪਾਂ ਉੱਠ ਕੇ ਬੈਠ ਜਾਂਗੇ ਔਰ ਆਪਾਂ ਇਸ ਦੇ ਲਈ ਆਪਾਂ ਪਹਿਲਾਂ ਬਟਰਫਲਾਈ ਕਰਾਂਗੇ। ਦੋਨੋਂ ਪੈਰ ਆਪਾਂ ਫੜ ਲੈਣੇ ਆ, ਸਾਹਮਣੇ ਦੇਖਾਂਗੇ ਔਰ ਆਪਾਂ ਇੱਥੇ ਬਟਰਫਲਾਈ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਇਸ ਤੇ ਤੁਸੀਂ ਪੰਜ ਸੈੱਟ ਲਾਉਣੇ ਆ। ਦੁਬਾਰਾ ਦੇਖੋ, ਪੰਜੇ ਫੜੇ ਹੋਏ ਆ ਔਰ ਆਪਾਂ ਬਟਰਫਲਾਈ ਕਰ ਰਹੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਬਟਰਫਲਾਈ ਐਕਸਰਸਾਈਜ਼। ਮਿੰਟ ਪੰਜ ਸੱਤ ਲੱਗਣੇ ਆ, ਤੁਹਾਡੀਆਂ ਸਾਰੀਆਂ ਕਸਰਤਾਂ ਹੋ ਜਾਣੀਆਂ। ਉਸ ਤੋਂ ਬਾਅਦ ਜਿਹੜੀ ਲਾਸਟ ਕਸਰਤ ਆ, ਤੁਸੀਂ ਇੱਦਾਂ ਬੈਠ ਜਾਓਗੇ ਔਰ ਆਪਾਂ ਦੋਨੋਂ ਲੱਤਾਂ ਨੂੰ ਇੱਦਾਂ ਹਿਲਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਫਿਰ ਹਿਲਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਇਸ ਤੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਇੱਕ ਵਾਰ ਸਵੇਰੇ ਖਾਣਾ ਖਾਣ ਤੋਂ ਪਹਿਲਾਂ ਔਰ ਇੱਕ ਵਾਰੀ ਰਾਤ ਨੂੰ ਰੋਟੀ ਖਾਣ ਤੋਂ ਪਹਿਲਾਂ ਇਹ ਤੁਸੀਂ ਕਰੋਗੇ, ਤਾਂ ਤੁਹਾਡਾ ਜੋ ਪੱਟਾਂ ਦਾ ਮੂਹਰੇ ਵਾਲਾ ਮਾਸ, ਪੱਟਾਂ ਦਾ ਪਿੱਛੇ ਵਾਲਾ ਮਾਸ, ਪੱਟਾਂ ਦੀ ਅਗਲੀ ਚਰਬੀ, ਪਿਛਲੀ ਚਰਬੀ ਔਰ ਸਪੈਸ਼ਲੀ ਜੋ ਆਪਣੇ ਹਿੱਪ ਦਾ ਸਾਈਜ਼ ਵੱਡਾ ਹੋ ਜਾਂਦਾ ਹੈ, ਉਸ ਨੂੰ ਇਹ ਘੱਟ ਕਰਨ ਲਈ ਕਸਰਤਾਂ ਬਹੁਤ ਹੀ ਲਾਭਦਾਇਕ ਹਨ। ਅਸੀਂ ਇਹ ਕਸਰਤਾਂ ਆਪਣੇ ਕਲੀਨਿਕ ਤੇ ਆਪਣੇ ਪੇਸ਼ੈਂਟਸ ਨੂੰ ਕਰਾਉਂਦੇ ਹਾਂ ਔਰ ਉਹਨਾਂ ਦਾ ਫੈਟ ਵਧਿਆ ਨਹੀਂ ਹੈ, ਘੱਟ ਜ਼ਰੂਰ ਕੀ ਜਾਊਗਾ ਹੌਲੀ ਹੌਲੀ ਜਦੋਂ ਕਸਰਤਾਂ ਕਰਨਗੇ, ਪਰ ਉਦੋਂ ਵਧਣੋਂ ਵੀ ਹਟ ਗਿਆ ਹੈ। ਕਿਰਪਾ ਕਰਕੇ ਤੁਸੀਂ ਇਮਾਨਦਾਰੀ ਨਾਲ ਅਗਰ ਇਹ ਕਸਰਤਾਂ ਕਰੋਗੇ ਤਾਂ ਤੁਹਾਨੂੰ ਵੀ ਇਹ ਲਾਭ ਹੋਏਗਾ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਅਗਰ ਕੁਝ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।